ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਦਿਖਾਉਂਦੇ ਆ, ਅੱਜ ਚੋਰਾਂ ਦਾ ਫੇਰ ਬਹਿ ਗਿਆ ਬੇੜਾ। ਹਲੇ ਥੋੜ੍ਹੇ ਕੁ ਦਿਨ ਪਹਿਲਾਂ ਹੀ ਚੋਰੀ ਹੋਈ ਆ ਆਪਣੇ ਮੋਟਰ 'ਤੇ, ਤੇ ਅੱਜ ਫੇਰ ਚੋਰਾਂ ਦਾ ਬੇੜਾ ਬਹਿ ਗਿਆ। ਤਾਰ ਤਾਂ ਅਸੀਂ ਲੈ ਜਾਂਦੇ ਹਾਂ ਖੋਲ੍ਹ ਕੇ ਆਪਣੀ ਨਾਲ ਦੀ ਨਾਲ ਘਰ ਨੂੰ। ਤਾਰ ਤਾਂ ਚੱਲ ਉਹਨਾਂ ਨੂੰ ਨਹੀਂ ਲੱਭੀ ਇੱਥੇ। ਉਹਨਾਂ ਨੇ ਹੁਣ ਕੀ ਕੀਤਾ, ਇੰਨੇ ਗਿਰ ਗਏ ਚੋਰ, ਉਹਨਾਂ ਨੇ ਅੰਦਰੋਂ ਖੁਰਪੇ, ਕਹੀਆਂ, ਦਾਤੀਆਂ, ਇੱਕ ਵੱਟਾਂ ਪਾਉਣ ਵਾਲਾ ਲੋਹੇ ਦਾ ਜਿੰਦਾ ਪਿਆ ਸੀ, ਉਹ ਚੱਕ ਲਿਆ ਤੇ ਸਾਰਾ ਹੀ ਸਮਾਨ ਚੱਕ ਕੇ ਲੈ ਗਏ। ਤੇ ਅਸੀਂ ਤਾਂ ਲੋਕਾਂ ਨੂੰ ਵੀ ਇਹੀ ਕਹਿੰਦੇ ਹਾਂ, ਮੋਟਰਾਂ 'ਤੇ ਆਪਣੀਆਂ 'ਤੇ ਨਿਗਾਹ ਰੱਖੋ ਬਈ। ਸੱਤ ਜਿਵੇਂ ਹੁਣ ਇੰਨੀ ਚੋਰੀ ਵੱਧ ਗਈ, ਇਹਨਾਂ ਦਾ ਇਹ ਨਹੀਂ ਪਤਾ ਗਾਹਾਂ ਗਾਹਾਂ ਇਹ ਮੋਟਰ ਦੇ ਵਿੱਚੋਂ ਸਮਰਸੀਬਲ ਮੋਟਰ ਵੀ ਕੱਢ ਕੇ ਲੈ ਜਾਣ ਬੋਰ ਤੋਂ। ਇੰਨਾ ਇਹਨਾਂ ਦਾ ਵਧਿਆ ਹੋਇਆ। ਤਾਂ ਪਿੰਡ ਦੇ ਲੋਕਾਂ ਨੂੰ ਇਕੱਠੇ ਹੋਣਾ ਪੈਣਾ, ਪਿੰਡਾਂ ਦੇ ਲੋਕਾਂ ਨੂੰ ਇਕੱਠੇ ਹੋ ਕੇ ਇਹਨਾਂ ਦਾ ਕੋਈ ਹੱਲ ਕਰਨਾ ਪੈਣਾ। ਪੁਲਿਸ ਨਹੀਂ ਇਹਦੇ ਵਿੱਚ ਕੋਈ ਕਾਰਵਾਈ ਕਰਦੀ ਹੈਗੀ। ਪੁਲਿਸ ਨੂੰ ਆਪਣਾ ਦੇਖਣੇ ਚਾਹੀਦੇ ਆ, ਬੰਦੇ ਛਾਂਟਣੇ ਚਾਹੀਦੇ ਨੇ ਵੀ ਕਿਹੜੇ ਚੋਰ ਨੇ, ਤੇ ਉਹਨਾਂ 'ਤੇ ਨਿਗਰਾਨੀ ਰੱਖਣੀ ਚਾਹੀਦੀ ਆ। ਕਬਾੜੀਆਂ 'ਤੇ, ਸਭ ਤੋਂ ਬੜੇ ਤਾਂ ਕਬਾੜੀਏ ਚੋਰ ਨੇ। ਚੋਰ ਤਾਂ ਚੱਲ ਚੋਰੀ ਕਰਕੇ ਚਲੇ ਜਾਂਦੇ ਨੇ, ਕਬਾੜੀਏ ਖਰੀਦਦੇ ਨੇ। ਕਬਾੜੀਆਂ ਨੂੰ ਕਿਤੇ ਪਤਾ ਨਹੀਂ ਵੀ ਕਹੀਆਂ ਕਿੱਥੋਂ ਆਉਂਦੀਆਂ ਨੇ, ਇਹ ਵੱਟਾਂ ਵਾਲਾ ਜਿੰਦਾ ਕੌਣ ਵੇਚਦਾ, ਜਾਂ ਟੁੱਟਿਆ ਹੋਵੇ ਤਾਂ ਵੇਚਦਾ ਅਗਲਾ। ਨਵੀਆਂ ਕਹੀਆਂ ਚਾਲੂ ਕਰੀਆਂ ਹੋਈਆਂ, ਹਜ਼ਾਰ ਹਜ਼ਾਰ ਰੁਪਈਏ 'ਚ ਕਹੀ ਨਹੀਂ ਮਿਲਦੀ ਹੈਗੀ ਉਹ, ਜਿਹੜੀ ਉਹ ਚਾਲੂ ਕੱਢੀ ਹੋਈ ਕਹੀ ਤਾਂ 1000 ਰੁਪਈਏ ਨੂੰ ਵੀ ਨਹੀਂ ਮਿਲਦੀ, ਊਂ ਤਾਂ 500-700 ਦੀ ਕਹੀ ਚੱਲ ਆ ਜਾਂਦੀ ਆ। ਪੂਰੀਆਂ ਚਾਲੂ ਕਹੀਆਂ ਸੀਗੀਆਂ। ਹੁਣ ਮੂਹਰੇ ਝੋਨੇ ਦੇ ਵੱਟਾਂ ਨੂੰ ਮਿੱਟੀ ਲਾਉਣੀ ਸੀਗੀ, ਇੰਨੇ ਗਿਰ ਗਏ ਚੋਰ, ਕਹੀਆਂ ਵੀ ਲੈ ਗਏ ਚੱਕ ਕੇ, ਵੱਟਾਂ ਪਾਉਣ ਵਾਲਾ ਜਿੰਦਾ, ਖੁਰਪੇ, ਸਭ ਕੁਝ ਲੈ ਗਏ ਚੱਕ ਕੇ। ਜਾਣੀ ਕਿ ਹੁਣ ਤਾਂ ਇਹੀ ਕਹਿੰਦੇ ਵੀ ਇਹਨਾਂ 'ਤੇ ਸ਼ਿਕੰਜਾ ਕੱਸਣਾ ਚਾਹੀਦਾ। ਪਹਿਲਾਂ ਤਾਂ ਕਬਾੜੀਆਂ 'ਤੇ ਸ਼ਿਕੰਜਾ ਕੱਸੋ, ਕਬਾੜੀਆਂ 'ਤੇ ਨਿਗਰਾਨੀ ਰੱਖਣੀ ਚਾਹੀਦੀ ਆ ਵੀ ਇਹ ਕਿੱਥੇ ਆਉਂਦੇ ਨੇ, ਕਿਵੇਂ ਕੀ ਕਰਦੇ ਨੇ, ਕਿਹੜੀ ਚੀਜ਼ ਕਿੱਥੋਂ ਚੱਕ ਕੇ ਲੈ ਕੇ ਆਉਂਦੇ ਆ। ਇਹਨਾਂ 'ਤੇ ਨਿਗਾਹ ਰੱਖੋ ਵੀ ਇਹਨਾਂ ਕੋਲ ਕੌਣ ਸਮਾਨ ਵੇਚ ਕੇ ਜਾਂਦਾ। ਇਹ ਚੀਜ਼ਾਂ ਦੀ ਆਪਾਂ ਨੂੰ ਨਿਗਾਹ ਰੱਖਣੀ ਪੈਣੀ ਆ ਬਾਈ, ਤਾਂ ਆਪਣਾ ਬਚਾਅ ਹੋਣਾ, ਨਹੀਂ ਤਾਂ ਇਸੇ ਤਰ੍ਹਾਂ ਚੋਰੀਆਂ ਵੱਧਦੀਆਂ ਰਹਿਣੀਆਂ ਨੇ, ਲੋਕਾਂ ਦੇ ਲੁੱਟ ਹੁੰਦੀ ਰਹਿਣੀ ਆ ਬਾਈ। ਚੱਲ ਸਾਡਾ ਤਾਂ 5-7 ਹਜ਼ਾਰ ਰੁਪਈਆ, 2000 ਰੁਪਈਏ ਦਾ ਸਮਾਨ, 2000, 2500 ਦਾ ਸਮਾਨ ਲੈ ਗਏ ਚੱਕ, ਉਹਨਾਂ ਦਾ ਕਿੰਨੇ ਦਾ ਵਿਕਣਾ? 1000, 1500, ਆਪਣੇ ਚਾਰ ਤਿੰਨ, 200-300 ਦਾ, 200-300 ਦਾ ਵੀ ਵੱਧੇ ਆ, 200-300 ਦਾ ਵੀ ਘੱਟੇ ਵਿਕਣਾ ਉਹਨਾਂ ਦਾ ਸਮਾਨ। ਕਹਿੰਦਾ ਐਂ ਹੋਵੇ ਵੀ ਚੋਰੀ ਬੜੀ ਕੀਤੀ ਆ ਭਾਈ। ਚਲ ਇੰਨਾ ਹੀ ਆ, ਨੂੰ ਕਰ ਲੁੱਟ ਲੈਣ ਬੈਂਕ ਜਾ ਕੇ, ਬਥੇਰੇ ਪੈਸੇ ਆ ਬੈਂਕਾਂ ਦੇ ਵਿੱਚ। ਤੇ ਸਾਨੂੰ ਕਾਹਨੂੰ ਮਾਰੇ, ਸਾਨੂੰ ਕਾਹਨੂੰ ਉਹ ਪਾਉਂਦੇ ਨੇ। ਐਡੇ ਬਣਦੇ ਨੇ ਚੋਰ ਆਪਣੇ ਆਪ ਨੂੰ, ਬੈਂਕ ਲੁੱਟਣ ਜਾ ਕੇ, ਉੱਥੇ ਪਤਾ ਲੱਗੂ ਉਹਨਾਂ ਨੂੰ, ਤਾਂ ਫਿਰ ਉਹ ਡਾਂਗ ਉਹਨਾਂ ਦੇ ਚੱਡਿਆਂ 'ਤੇ। ਚਲੋ ਬਾਈ, ਆਪਣਾ ਸਤਰਕ ਰਹੋ, ਆਪਣੇ ਨਿਗਾਹ ਰੱਖੋ ਆਪਣੇ ਖੇਤਾਂ 'ਚ, ਆਪਣੇ ਪਸ਼ੂਆਂ ਦੇ। ਮੱਝਾਂ ਦੀ ਵੀ ਬਹੁਤ ਚੋਰੀਆਂ ਹੁੰਦੀਆਂ ਨੇ। ਮੈਂ ਤਾਂ ਮੱਝਾਂ ਵਾਲੇ ਵੀਰਾਂ ਨੂੰ, ਫਾਰਮ ਵਾਲੇ ਵੀਰਾਂ ਨੂੰ ਵੀ ਕਹਿੰਦੇ ਆ ਵੀ ਆਪਣੀ ਨਿਗਾਹ ਰੱਖੋ, ਇਹਨਾਂ ਚੋਰਾਂ ਤੋਂ ਆਪਣਾ ਧਿਆਨ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।